ਅੰਤ ਅਕੇਲਾ ਗੜੀ ਮੇ ਬੰਦੂਕੀ ਪ੍ਰਬੀਨ, ਜੀਵਨ ਸਿੰਘ ਰੰਗਰੇਟੜਾ ਜੂਝ ਗਿਓ ਸੰਗ। ਬਾਬਾ ਜੀਵਨ ਸਿੰਘ ਇਕੱਲੇ ਰਹਿ ਗਏ। ਦੋ ਬੰਦੂਕਾਂ ਚਲਾਉਂਦੇ ਸੀ, ਨਾਗਨੀ ਤੇ ਬਾਗਨੀ। ਦੋਵੇਂ ਬੰਦੂਕਾਂ ਚੁੱਕ ਲਈਆਂ, ਨਗਾਰੇ ਤੇ ਚੋਭ ਵੀ ਲਾਉਂਦੇ ਆ ਤੇ ਫੈਰ ਵੀ ਕਰਦੇ ਆ, ਜੈਕਾਰੇ ਵੀ ਛੱਡਦੇ ਆ। ਬਰੂਦ ਮੁੱਕ ਗਿਆ, ਬੰਦੂਕਾਂ ਦੇ ਧਮਾਕੇ ਬੰਦ ਹੋ ਗਏ, ਬੰਦੂਕਾਂ ਸੌਂ ਗਈਆਂ। ਗੁਰੂ ਗੋਬਿੰਦ ਸਿੰਘ ਜੀ ਦਾ ਨੌ ਟੰਕੀ ਤੀਰ ਕਮਾਨ, ਜਿਹਨੂੰ ਗਾਂਡਵ ਧੁਨਸ ਕਿਹਾ ਜਾਂਦਾ, ਧੁਨਸਾਂ ਦੀਆਂ ਅੱਡ ਅੱਡ ਕੁਆਲਟੀਆਂ, ਉਹਨੂੰ ਗਾਂਡਵ ਧੁਨਸ ਧੁਨਸ ਕਿਹਾ ਜਾਂਦਾ, ਉਹ ਬਾਬਾ ਜੀਵਨ ਸਿੰਘ ਦੇ ਕੋਲ ਹੈ। ਹੁਣ ਉਹ ਧੁਨਖ ਚੁੱਕਿਆ, ਪੰਜ ਪੰਜ ਸੱਤ ਸੱਤ ਤੀਰ ਚੜਾਏ ਇੱਕੋ ਵਾਰੀ ਧੁਨਸ ਤੇ, ਤੇ ਕੰਨ ਤੱਕ ਖਿੱਚ ਖਿੱਚ ਕੇ ਬਾਬਾ ਜੀਵਨ ਸਿੰਘ ਨੇ ਤੀਰ ਛੱਡੇ। ਦਸ ਦਸ ਵੀਹ ਵੀਹ ਮੁਗਲਾਂ ਦੇ ਛਾਤੀ ਦੇ ਵਿੱਚੋਂ ਦੀ ਨਿਕਲਦੇ ਤੁਰੇ ਜਾਂਦੇ ਆ। ਹੁਣ ਤੀਰ ਵੀ ਮੁੱਕ ਗਏ। ਜਦੋਂ ਤੀਰ ਵੀ ਮੁੱਕ ਗਏ ਤੇ ਬਾਬਾ ਜੀਵਨ ਸਿੰਘ ਨੇ ਦੋ ਕਿਰਪਾਨਾਂ ਚੁੱਕੀਆਂ, ਯਾਦ ਰੱਖਿਓ।